ਖੌਰੇ ਕਿੱਦਾਂ ਖੜ੍ਹਿਆ ਸੀ, ਖੌਰੇ ਕਿੱਦਾਂ ਚੜ੍ਹਿਆ ਸੀ, ਕੀਹਨੇ ਹੱਥ ਛੱਡਿਆ ਸੀ, ਕੀਹਨੇ ਹੱਥ ਫੜਿਆ ਸੀ। ਉਸ ਵੇਲੇ ਸਾਨੂੰ ਬਸ ਰੱਬ ਵੇਖਦਾ ਏ, ਦੂਜੀ ਥਾਂ ਤੇ ਕਹਿ ਲੋ ਜ਼ਿਆਦਾ ਤਾਰੇ ਵੇਖਦੇ। ਆਓ ਰਾਤਾਂ ਦੀਆਂ ਮਿਹਨਤਾਂ ਨੀ ਕੋਈ ਵੇਖਦਾ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਵੇਖਦੇ। ਰਾਤਾਂ ਦੀਆਂ ਮਿਹਨਤਾਂ ਨੀ ਕੋਈ ਵੇਖਦਾ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਵੇਖਦੇ। ਸਾਰੇ ਵੇਖਦੇ। ਨਿਕਲਿਆ ਹੋਣਾ ਘਰੋਂ ਕੋਈ ਅੱਕ ਕੇ, ਉਹਦਾ ਨਾਮ ਜਪ ਕੇ। ਮੋਮ ਜਿਹਾ ਕੋਈ ਕਿਵੇਂ ਲੋਹਾ ਹੋ ਗਿਆ ਵੀਰੇ ਪੱਕ ਪੱਕ ਕੇ। ਜਿੱਤ ਦਾ ਹੀ ਜਸ਼ਨ ਮਨਾਉਂਦਾ ਵੇਖਿਆ, ਕੌਣ ਕਿੰਨੀ ਵਾਰੀ ਕਿੱਥੇ ਹਾਰੇ ਵੇਖਦੇ। ਰਾਤਾਂ ਦੀਆਂ ਮਿਹਨਤਾਂ ਨੀ ਕੋਈ ਵੇਖਦਾ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਵੇਖਦੇ। ਰਾਤਾਂ ਦੀਆਂ ਮਿਹਨਤਾਂ ਨੀ ਕੋਈ ਵੇਖਦਾ, ਦਿਨੇ ਅੱਤ ਕੀਤੀ ਹੋਈ ਤਾਂ ਸਾਰੇ ਵੇਖਦੇ। ਐਂਟੀਆਂ ਦੀ ਬਲਦੀ ਹੋਈ ਹਿੱਕ ਠਾਰਦਾ, ਏਸੀ ਸਾਡੀ ਕਾਰ ਦਾ। ਬੈਠ ਕੇ ਯਾਰਾਂ ਨਾਲ ਯਾਰ ਗੇੜੀ ਮਾਰਦਾ, ਨਾਲੇ ਮੁੱਛਾਂ ਝਾੜਦਾ। ਅਲਾਰਮਾਂ ਤੋਂ ਪਹਿਲਾਂ।
I want to say, pay my gratitude and a lot of thanks to our chairperson, Mr. Sabharwal ਜੀ। ਤੇ ਮੈਨੂੰ ਬੜਾ, ਮੈਂ ਜਦੋਂ ਸੱਭਰਵਾਲ ਸਾਹਿਬ ਆਏ ਆ ਤੇ ਮੈਂ ਪਹਿਲੀ ਵਾਰੀ, ਮੈਨੂੰ ਲੱਗਦਾ ਕਿ ਮੈਂ ਥੋੜੀ ਇਮੋਸ਼ਨਲ ਵੀ ਹੋ ਜਾਊਂਗੀ ਤੇ please forgive me beforehand. ਤੇ the first day I met him, ਤਾਂ ਕਿਉਂਕਿ for me it is a pleasure working under his guidance. ਤੇ ਮੈਂ ਜਦੋਂ ਮਿਲੀ ਆ ਤੇ I requested that, sir, you are the chairperson of the Sabha. Not only that, you know, I want you to be my guide. I want you to guide me on each and every step. ਤੇ ਜਿਹੜਾ ਮੈਨੂੰ ਇਸ ਗੱਲ ਦਾ ਦੁੱਖ ਹੈਗਾ ਕਿ ਮੈਨੂੰ ਬਹੁਤ ਘੱਟ ਸਮਾਂ ਇਹਨਾਂ ਦੇ ਨਾਲ ਕੰਮ ਕਰਨ ਦਾ ਜਿਹੜਾ ਮਿਲਿਆ, ਤੇ ਇਸ ਗੱਲ ਦਾ ਮੈਨੂੰ ਜ਼ਰੂਰ ਦੁੱਖ ਰਹੂਗਾ ਹਮੇਸ਼ਾ। ਔਰ ਜਿਹੜੀ ਮੇਰੇ ਲਈ ਖੁਸ਼ੀ ਦੀ ਗੱਲ ਹੈਗੀ, ਉਹ ਇਹ ਹੈਗੀ ਕਿ ਜਿਹੜਾ 4 ਔਰ 5 ਮੰਥ ਜਿਹੜਾ ਸਾਡਾ ਵੀ ਵਰ ਟੂਗੇਦਰ, ਔਰ ਉਹਦੇ ਵਿੱਚ ਜਿਹੜਾ ਮੈਂ ਇਹਨਾਂ ਤੋਂ ਲਰਨ ਕੀਤਾ, ਉਹ ਮੇਰੇ ਲਈ ਇਨਵੈਲਿਊਏਬਲ ਆ। ਹਰੇਕ ਸਟੈਪ ਦੇ ਉੱਪਰ ਮੈਨੂੰ ਪਤਾ ਹੈ ਕਿ ਸਭ ਤੋਂ ਜਿਹੜੀ ਮੇਰੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈਗੀ, ਉਹ ਇਹ ਹੈ ਕਿ ਜਦੋਂ ਮੈਂ ਸਰ ਨੂੰ ਫੋਨ ਕਰਦੀ ਰਹੀ ਹਾਂ ਕਿ ਸਰ ਮੈਨੂੰ, ਮੈਂ ਰਾਤ ਨੂੰ 9 ਵਜੇ ਫੋਨ ਕਰਨਾ, 10 ਵਜੇ ਫੋਨ ਕਰਨਾ ਕਿ I need your guidance. ਤੇ ਮੈਨੂੰ ਬੜਾ, ਇਹਨਾਂ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਸੀ ਹੁੰਦਾ ਕਿ ਮੇਰਾ ਫੋਨ ਨਹੀਂ ਸੀ ਚੱਕਿਆ, ਮਤਲਬ 1 ਮਿੰਟ ਕਾਲ ਹੁੰਦੀ ਸੀ ਤਾਂ he will call me back, and that was the best part for me. ਔਰ ਹਰੇਕ ਸਟੈਪ ਦੇ ਉੱਪਰ ਕਿ he always told me, like, you are my daughter, I will guide you on every, and that is absolutely like a proud feeling for me. ਤੇ ਮੈਨੂੰ ਜਿਹੜਾ ਸਰ ਤੋਂ ਲਰਨ ਕਰਨ ਦਾ ਜਿਹੜਾ ਮਿਲਿਆ ਹੈਗਾ ਕਿ the way Not only that, ਜਿਹੜਾ ਸਾਡਾ ਸਭਾ ਦੇ ਨਾਲ, ਪਰ ਇਨ ਜਨਰਲ ਵੀ ਜਿਹੜਾ ਮੈਨੂੰ ਲੋਕਾਂ ਦੇ ਕੋਲੋਂ ਵੀ, ਜਦੋਂ ਮੈਂ ਸਨੇਕ ਨਾਲ ਗੱਲ ਕਰਦੀ ਕਿ ਸਰ ਸਾਡੇ ਚੇਅਰਪਰਸਨ ਆ, ਤੇ ਮੈਨੂੰ ਹਮੇਸ਼ਾ ਸਾਰੇ everywhere, from every officer, the what I learned is that ਸਭ ਨੇ ਇਹੀ ਕਿਹਾ ਕਿ he is one of the officer ਕਿ ਜਿਹੜੇ ਬਹੁਤ ਹੀ ਹੰਬਲ ਔਰ ਵੈਰੀ ਵੈਲਕਮਿੰਗ। ਤੁਹਾਨੂੰ ਮੈਂ ਇੱਕ ਰੀਸੈਂਟ ਐਗਜ਼ਾਮਪਲ, ਜਿਹੜੀ ਸਾਡੀ ਜਿਸ ਦਿਨ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਆਪਾਂ ਸ਼ਰਧਾਂਜਲੀ ਸਮਾਰੋਹ ਰੱਖਿਆ ਸੀ, ਉਸ ਦਿਨ ਸਾਡੇ ਤੋਂ ਕਾਫੀ NRI ਆਏ ਸੀ। ਸਰ ਤੁਸੀਂ, like, there were some of the people who couldn't make it on that day. ਉਸ ਦਿਨ ਇੱਕ ਲੇਡੀ ਸਾਡੇ ਤੋਂ ਕੰਪਲੇਨੈਂਟ ਆਏ ਤਾਂ ਉਹ ਕਹਿੰਦੇ ਕਿ ਮੇਰੀ ਇੱਕ ਕੰਪਲੇਂਟ ਆ। ਉਸ ਦਿਨ ਵਰਕਿੰਗ ਡੇ ਨਹੀਂ ਸੀਗਾ, ਪਰ ਸਰ ਮਤਲਬ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ you go to sir. ਉਸ ਤੋਂ ਬਾਅਦ 'ਚ ਮੈਨੂੰ ਉਹ ਕੁੜੀ ਲੇਡੀਜ਼ ਦੀ ਇੰਨੀਆਂ ਕਾਲ ਆਈ, ਉਹਦੀ ਡਾਟਰ ਦੀ ਪ੍ਰੋਬਲਮ ਸੀਗੀ। ਉਹ ਕਹਿੰਦੇ ਕਿ ਮੈਂ ਇੰਨੀ, ਔਰ ਨਾਲ ਹੀ ਉਹਨਾਂ ਦੀ ਕੰਪਲੇਂਟ ਜਿਹੜੀ ਸੋਲਵ ਹੋ ਗਈ। ਔਰ ਇਹ ਉਹਨਾਂ ਨੇ ਇੰਨੀਆਂ ਦੁਆਵਾਂ ਦਿੱਤੀਆਂ ਸਰ ਨੂੰ ਕਿ ਸ਼ੀ ਕਾਲਡ ਮੀ, ਕਹਿੰਦੀ ਕਿ ਮੈਨੂੰ ਇੰਨਾ ਮੇਰਾ, ਮੈਂ 5-6 ਮਹੀਨੇ, ਉਹ ਘੱਟੋ ਘੱਟ ਵੀ 6 ਮਹੀਨਿਆਂ ਤੋਂ ਚੱਕਰ ਲਗਾ ਰਹੇ ਸੀ। ਐਂਡ ਸਰ ਉਹ ਛੁੱਟੀ, ਹੀ ਕਾਲਡ, ਉਹਨਾਂ ਦਾ ਕੰਮ ਹੋ ਗਿਆ, ਹਾਂ। ਸੋ I think ਕਿ ਮੈਨੂੰ ਜੋ ਲਰਨ ਕਰਨ ਦਾ ਔਰ ਜਿਹੜਾ ਮੈਨੂੰ ਸਰ ਨਾਲ ਜਦੋਂ ਮੈਂ ਗੱਲ ਵੀ ਕਰਦੀ ਸੀ ਤਾਂ ਮੈਨੂੰ ਇਹੀ ਇਹਨਾਂ ਨੇ ਐਜੂਕੇਟ ਕੀਤਾ ਕਿ ਜੋ ਤੁਸੀਂ ਪੋਜੀਸ਼ਨ ਤੇ ਆ, ਤੁਹਾਨੂੰ ਜਿੰਨੀ ਤੁਸੀਂ ਕਮਿਊਨਿਟੀ ਨੂੰ give back, you can pay back to the community, that is what you have to do. ਤੇ ਜਿਹੜੀ ਮੈਨੂੰ ਸਰ ਦੇ ਬਿਹੇਵੀਅਰ ਜਿਹੜਾ ਮਤਲਬ as a position and as a ਜਿਹੜੀ ਉਹਨਾਂ ਦੇ ਮਤਲਬ ਐਜ਼ ਏ ਹਿਊਮਨ ਬੀਇੰਗ, ਉਹ ਲੱਗਾ ਕਿ ਇੰਨੀ ਵੱਡੀ ਪੋਜੀਸ਼ਨ ਦੇ ਉੱਪਰ ਸਰ ਹੈਗੇ ਆ ਔਰ ਬਿਲਕੁਲ ਡਾਊਨ ਟੂ ਅਰਥ। ਮੈਂ ਇਹਨਾਂ ਆਫਿਸ ਦੇ ਵਿੱਚ ਵੀ ਮੈਂ ਇਹਨਾਂ ਦਾ ਜਿਸ ਤਰ੍ਹਾਂ ਦੇਖਿਆ ਕਿ ਜਿਹੜੇ ਸਾਡੇ ਡਰਾਈਵਰਸ ਆ ਜਾਂ ਜੋ, ਤੇ ਇਹਨਾਂ ਨੇ ਮੈਨੂੰ ਹਮੇਸ਼ਾ ਮੈਮ ਕਿ ਆਪਾਂ ਸਭ ਨੂੰ ਬਰਾਬਰ ਅੱਛੇ ਤਰੀਕੇ ਨਾਲ ਟਰੀਟ ਕਰਨਾ। ਸੋ ਵਾਟ I feel ਕਿ the saddest part for me personally, ਜਿਹੜਾ ਸਭ ਤੋਂ ਮੇਰੇ ਲਈ ਉਦਾਸੀ ਦਾ ਹੈਗਾ ਕਿ ਮੈਨੂੰ ਬਹੁਤਾ ਸਮਾਂ ਨਹੀਂ ਇਹਨਾਂ ਨਾਲ ਮਿਲਿਆ ਕੰਮ ਕਰਨ ਦਾ। ਤੇ ਔਰ ਮੈਨੂੰ ਜਿਹੜੀ ਖੁਸ਼ੀ ਉਹ ਇਸ ਚੀਜ਼ ਦੀ ਹੈਗੀ ਹੈ ਕਿ ਮੈਨੂੰ ਇਹਨਾਂ ਤੋਂ ਲਰਨ ਕਰਨ ਦਾ ਬਹੁਤ ਜਿਹੜਾ ਮੌਕਾ ਮਿਲਿਆ। ਔਰ ਮੈਂ ਸਰ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ sir, I am not gonna leave you, I gonna be after you. ਤੇ ਮੈਂ ਤੁਹਾਡੇ ਤੋਂ ਨਾ ਇਨਫੋਰਮੇਸ਼ਨ ਜਿਹੜੀ ਆ, I will keep enhancing my knowledge. ਮੈਂ ਆਪਣੀ ਨੌਲੇਜ ਤੋਂ ਤੁਹਾਡੇ, ਤੁਸੀਂ ਇੱਕ ਸਾਗਰ ਹੋ, ਸਮੁੰਦਰ ਹੋ ਨੌਲੇਜ ਦਾ, ਹਨਾ? ਤੇ ਬਸ ਤੁਸੀਂ ਆਪਣੀ ਛਤਰ ਛਾਇਆ ਹਮੇਸ਼ਾ ਸਾਡੇ ਤੇ ਬਣਾ ਕੇ ਰੱਖਿਓ, and we need your guidance each and every step of our life. ਤੇ what we wish you, ਮੈਂ ਤੁਹਾਡੇ ਤੋਂ ਬਹੁਤ ਹੀ ਬਹੁਤ ਛੋਟੀ ਹੈਗੀ ਆ, ਉਮਰ 'ਚ ਵੀ ਤੁਹਾਡੇ ਤੋਂ ਬਹੁਤ ਛੋਟੀ ਆ। ਬਸ ਅਸੀਂ ਇਹੀ ਕਾਮਨਾ ਕਰਦੇ ਹਾਂ ਔਰ ਵਾਹਿਗੁਰੂ ਦੇ ਅੱਗੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੈਲਦੀ ਰਹੋ, ਹੈਪੀ ਰਹੋ ਔਰ ਜਦੋਂ ਵੀ ਅਸੀਂ ਤੁਹਾਨੂੰ ਮਿਲਦੇ ਰਹੀਏ, ਅਸੀਂ ਤੁਹਾਡੇ ਗਾਈਡੈਂਸ ਵਾਸਤੇ ਆਈਏ, ਤੁਸੀਂ ਹਮੇਸ਼ਾ ਹੀ ਸਾਡਾ ਜਿਹੜਾ ਹੈਗਾ ਮਾਰਗਦਰਸ਼ਨ ਕਰੋ। Thank you sir. ED sir.
Chana ji, Darbara ji, Ashok Mehta ji, Sarpanch Sahib, and all dear friends, dear Sona. What Parvinder has said, There is a wonderful feeling going amongst my mind, my heart. She is a sweet daughter. She worked very, very hard. The kind of work she spoke for me, I salute her. I don't deserve them at all. But she is a learning kid. She always keeps on learning, keeps on improving the things. She did a wonderful job. ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਬਿਲਡਿੰਗ ਅੱਛੀ ਹੋ ਗਈ, ਰੰਗ ਰੋਗਨ ਹੋ ਗਿਆ, ਬਾਹਰ ਉਹ ਅੱਛਾ ਹੋ ਗਿਆ, ਲੋਕਾਂ ਦੇ ਮਿਲਣ ਦਾ ਅੱਛਾ ਹੋ ਗਿਆ। But one thing that was lacking that came across my mind, ਮੇਰੇ ਦਿਮਾਗ 'ਚ ਆਇਆ, I was sitting with Arvinder Channa Sahib, you are also there. ਮੈਂ ਕਿਹਾ ਯਾਰ, ਤੁਹਾਡੇ ਆਂਦੇ ਬੰਦੇ ਵਗੈਰਾ ਆਂਦੇ ਆ, your people doesn't have some dress. ਕੋਈ ਨਾ ਕੋਈ, there should be some recognition. After all, this is an NRI office. ਅਗਰ NRI ਦੇ ਵਿੱਚ, ਉਹ ਵੀ ਸਭ ਤੋਂ ਪੰਜਾਬ ਦਾ ਵੱਡਾ ਆਫਿਸ ਹੈ, ਐਂਡ ਤੁਸੀਂ, you are the biggest functionary of the state so far as NRI Sabha is concerned. ਤੇ I read my mind to them. ਮੈਂ ਕਿਹਾ ਆਪਾਂ ਇਹਨਾਂ ਨੂੰ ਡਰੈਸਿਸ ਦਈਏ, ਗਰਮੀ ਦੀਆਂ ਡਰੈਸਿਸ ਦਈਏ, ਸਰਦੀ ਦੀਆਂ dresses, nothing is going to happen. ਅਗਰ ਥੋੜੇ ਬਹੁਤੇ ਪੈਸੇ ਕਰਕੇ ਇੱਕ ਤਾਂ ਕਰਮਚਾਰੀ ਖੁਸ਼, ਆਫੀਸਰਸ ਖੁਸ਼, ਸੈਕੰਡਲੀ ਕੀ ਹੈ, ਉਹਨਾਂ ਦਾ ਤੁਸੀਂ ਵਤੀਰਾ ਦੇਖੋਗੇ ਲੋਕਾਂ ਦੀ, ਨੈਚੁਰਲ ਹੈ, ਇੱਕ ਚੇਂਜ ਆਉਂਦੀ ਹੈ, ਠੀਕ ਹੈ, and it is become so easy for them. ਬੰਦਾ ਪੁੱਛਦਾ ਰਹਿੰਦਾ ਕੌਣ ਹੋ ਤੁਸੀਂ। ਮੈਂ ਉਹਨਾਂ ਕਿਹਾ ਇਹਨਾਂ ਦੇ ਨੇਮ ਪਲੇਟ ਵੀ ਇਹਨਾਂ ਦੇ ਲਾਓ, ਜਿਹੜੀ ਇਹਨਾਂ ਦੀ ਡਰੈਸ ਹੈ। But that kind of thing, that kind of, ਮਤਲਬ this kind of things I love ਕਿ ਮਤਲਬ ਇਸ ਤਰ੍ਹਾਂ ਦੇ ਹੋਣੇ ਚਾਹੀਦੇ, but it should be act as like a professional organization ਕਿ ਜੇ ਕੋਈ NRI ਵੀ ਸਾਡੇ ਆਉਂਦੇ ਆ, ਉਹਨਾਂ ਨੂੰ ਕੋਈ ਵੀ ਦਿੱਕਤ ਹੈ, we must try our level best to resolve it. It should not act as a what I have tried, and Parvinder is working on that. He's working very hard on it. We should not make it a ਸਿਰਫ ਡਾਕ ਆ ਗਈ, ਇੱਧਰ ਨੂੰ ਉੱਧਰ ਭੇਜ ਦਿੱਤੀ, ਉੱਧਰੋਂ ਆਈ ਉੱਧਰ ਭੇਜ ਦਿੱਤੀ। We should not act like a ਮਤਲਬ ਫਾਰਵਰਡਿੰਗ ਏਜੰਸੀ। ਜਿੱਦਾਂ ਇੱਕ ਹੁੰਦਾ ਨਾ, ਡਾਕ ਘਰ ਜਾਂਦੀ ਚਿੱਠੀ ਤੇ ਉਹ ਉਹਦੇ ਘਰ ਦੇ ਆਉਂਦੇ, ਉਹ ਉਹਦੇ ਘਰ ਦੇ। We should try to resolve the issues. We had one meeting here with the RPO. She knows it well. There are so many issues that came across us ਕਿ ਐਡੇ ਵੱਡੇ ਵੱਡੇ ਇਸ਼ੂ ਸੀਗੇ ਜਿਹੜਾ ਸਾਨੂੰ ਪਤਾ ਹੀ ਨਹੀਂ ਸੀਗਾ। Only on that day, Pradeep, we ਮਤਲਬ started, ਮਤਲਬ with all these things came to our knowledge, ਯਾਰ ਇਹ ਕੀ ਹੈ? ਇਸ ਕਰਕੇ ਉਹਦੇ ਰੁਕੀ ਪਈ ਹੈ। ਜਿਹੜੇ ਉਹਨੇ ਆਉਣਾ ਹੈ, ਉਹਦਾ ਵੀਜ਼ਾ ਹੈ, ਉਹਦੇ ਹੋਰ ਕੋਈ ਪੇਪਰ ਹੈ, ਉਹਦੀ ਸਿਟੀਜ਼ਨਸ਼ਿਪ ਹੈ, ਉਹਨੂੰ ਗ੍ਰੀਨ ਕਾਰਡ ਮਿਲਣਾ only because of this thing, and people doesn't know about this thing. ਉਹਦੇ ਲਈ ਇਹਨਾਂ ਨੇ ਫਿਰ ਬਹੁਤ ਅੱਛਾ ਕੰਪੇਨ ਚਲਾਇਆ। She is visiting all the districts. She is doing a wonderful job. She means Channa ਸਾਹਿਬ, ਤੁਸੀਂ ਵੀ ਵਿੱਚ ਹੋ, ਦਰਬਾਰਾ ਜੀ ਵੀ ਵਿੱਚ ਹੈ, ਦੀ ਹੋਲ ਟੀਮ, ਠੀਕ ਹੈ। ਸੋਨੀਆ ਤਾਂ she is a pillar of strength for this institution. She is working for such a long time here.
ਠੀਕ ਹੈ ਨਾ? But I will say one thing, ਇੱਕ ਚੀਜ਼ ਜ਼ਰੂਰ ਮੈਂ ਤੁਹਾਨੂੰ ਕਹਿਣਾ ਚਾਹਾਂਗਾ, we must dedicate to the people. Whosoever NRI comes, either you are getting their any grievances through email, through phone, you must reply them. ਪਹਿਲਾਂ ਤਾਂ ਉਹਨਾਂ ਦਾ ਕੰਮ ਕਰੋ, ਕੰਮ ਕਰਕੇ ਉਹਨਾਂ ਨੂੰ ਰਿਪਲਾਈ ਜ਼ਰੂਰ ਦਿਓ ਉਹਨਾਂ ਦੀ ਮੇਲ ਦਾ। ਹੁੰਦਾ ਕੀ ਹੈ, ਇੱਥੇ ਮੇਲਾਂ ਤੁਰੀਆਂ ਫਿਰੀਆਂ ਰਹਿੰਦੀਆਂ, ਜਨਰਲ ਮੈਂ ਗੱਲ ਕਰਦਾ ਹੈਗਾ, ਠੀਕ ਹੈ ਨਾ? ਤੁਰੀਆਂ ਫਿਰੀਆਂ ਰਹਿੰਦਾ, ਸਮਟਾਈਮਸ ਆਪਾਂ ਉਹ 'ਚ ਲੈਕ ਕਰ ਜਾਂਦੇ ਹਾਂ। ਡੇਲੀ ਇਹ ਚੈੱਕ ਹੋਣੀ ਚਾਹੀਦੀ ਅੱਜ ਕਿੰਨੀ ਡਾਕ ਆਈ, ਉਹਦੇ ਵਿੱਚ ਕੀ ਕੀ ਹੋਇਆ, ਕੀ ਕੀ ਐਕਸ਼ਨ ਰਿਕੁਆਇਰਡ ਹੈ, ਇਹ ਉਹ ਵਗੈਰਾ। ਮੇਰੀ ਇੱਕੋ ਹੀ ਹੈ ਕਿ this office is dedicated to the NRI and Punjab being the, ਮੇਰੇ ਖਿਆਲ ਸਭ ਤੋਂ ਜ਼ਿਆਦਾ ਇੰਡੀਆ 'ਚ ਇੱਥੇ ਹੀ ਹੈ NRI। ਤੇ ਮੈਂ ਜ਼ਰੂਰ ਇਹ ਗੱਲ ਦੀ ਤੁਹਾਨੂੰ ਰਿਕੁਐਸਟ ਕਰਾਂਗਾ, we must try to improve the things. ਚੰਗਾ ਚੱਲ ਰਿਹਾ, ਇਹ ਨਹੀਂ ਮੈਂ ਕਹਿ ਰਿਹਾ ਨਹੀਂ ਚੰਗਾ ਚੱਲ ਰਿਹਾ। Minister Sahib is doing a wonderful job. ਦੇਖੋ, ਲਾਈਵ ਗੱਲਾਂ ਕਰ ਰਹੇ ਸੀ, ਮੈਂ ਤਾਂ ਉਦੋਂ ਗਏ, ਪ੍ਰਧਾਨ ਜੀ ਗਏ ਅਸੀਂ ਉੱਥੇ, ਉਸ ਲਾਈਵ ਹੋ ਰਹੇ ਲੋਕਾਂ ਦੇ ਨਾਲ, ਦੱਸੋ ਜੀ ਤੁਹਾਡੀਆਂ ਪ੍ਰੋਬਲਮ ਕੀ ਹੈ। We are doing a wonderful thing, ਪਰ still there is always a scope for improvement. ਇਦਾਂ ਕਦੀ ਹੁੰਦਾ ਨਹੀਂ ਕਿ ਜਿਹੜਾ ਇੰਪਰੂਵਮੈਂਟ ਲਈ ਸਕੋਪ ਨਾ ਹੋਵੇ। ਹਮੇਸ਼ਾ ਇੰਪਰੂਵਮੈਂਟ ਲਈ, ਬੈਟਰਮੈਂਟ ਲਈ ਵੀ should strive for. ਇਸ ਕਰਕੇ ਮੇਰਾ ਤਾਂ ਤੁਹਾਨੂੰ ਇਹ ਵੀ ਹੈ ਜਿਹੜਾ ਅੱਜ ਦੇ ਇੱਥੇ। Secondly, Arun Sekhri sir has come, I have worked with him, ਉਹਨਾਂ ਦੇ ਥੱਲੇ ਮੈਂ ਕੰਮ ਕੀਤਾ ਹੈ। He is a wonderful human being, ਬਹੁਤ ਵਧੀਆ ਇਨਸਾਨ ਨੇ, wonderful officer, very hard working. Definitely ਉਹ ਤੁਹਾਡਾ NRI ਸਭਾ ਦਾ ਜਿਹੜਾ ਹੈਗਾ, ਇਹਦਾ ਲੈਵਲ ਹੋਰ ਉੱਪਰ ਚੱਕਣਗੇ। ਜੋ ਵੀ ਤੁਹਾਡੀਆਂ ਗ੍ਰੀਵੇਂਸਸ ਦਾ, ਜੋ whatever your issues, he will definitely resolve it. Is a very positive officer. ਠੀਕ ਹੈ, ਵਧੀਆ ਹੈ, ਤੁਹਾਨੂੰ ਬਹੁਤ ਅੱਛਾ ਆਏਗਾ। ਉਹ ਮੇਰੇ ਖਿਆਲ 2-4 ਦਿਨ ਜੁਆਇਨ ਕਰ ਲੈਣਗੇ। ਬਟ ਜਿੱਦਾਂ ਤੁਸੀਂ ਮੇਰੇ ਕੋਲ ਜਾਂਦੇ ਹੋ, ਉਦਾਂ ਹੀ ਤੁਸੀਂ ਉਹਨਾਂ ਕੋਲ ਜਾ ਕੇ ਆਪਣੇ ਇਸ਼ੂਜ਼ ਡਿਸਕਸ ਕਰ ਸਕਦੇ ਹੋ। Once again, in the end, ਜਿੱਥੇ ਮੈਂ I am so thankful to you, the whole team, especially Parvinder. Parvinder ਦਾ ਯਾਰ ਹੁਣ ਥੋੜ੍ਹਾ
ਸਦਾ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ। ਸਦਾ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ, ਅਸੀਂ ਲੇਖਾਂ 'ਚੋਂ ਮਿਟਾ ਦਈਏ ਮਿਟਣਾ। ਧੱਕਿਆਂ ਦੀ ਹਿੱਕ ਉੱਤੇ, ਧੱਕਿਆਂ ਦੀ ਹਿੱਕ ਉੱਤੇ ਬੱਲਿਆ, ਸਾਨੂੰ ਧੱਕੇ ਨਾਲ ਆਉਂਦਾ ਜ਼ਿੰਦਾਬਾਦ ਲਿਖਣਾ। ਸਾਨੂੰ ਧੱਕਿਆਂ ਦੀ ਹਿੱਕ ਉੱਤੇ ਬੱਲਿਆ, ਧੱਕੇ ਨਾਲ ਆਉਂਦਾ ਜ਼ਿੰਦਾਬਾਦ ਲਿਖਣਾ, ਜ਼ਿੰਦਾਬਾਦ ਲਿਖਣਾ।